ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਢੀਮਾ ਵਾਲੀ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਕੋਟਕਪੂਰਾ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ, ਅੱਜ ਦੀ ਵੀਡੀਓ ਪਿੰਡ ਢੀਮਾ ਵਾਲੀ ਤੇ ਦੋਸਤੋ ਬਾਈ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਬਹੁਤ ਹੀ ਚੰਗੇ ਪਸ਼ੂ ਪਾਲੇ ਆ, ਘਰੇਲੂ ਪਸ਼ੂ ਆ ਦੋਸਤੋ। ਜਿਹੜੇ ਕੋਈ ਲੋੜ ਤੋਂ ਕੋਈ ਵੱਧ ਪਸ਼ੂ ਤਿਆਰ ਹੋ ਜਾਂਦਾ ਤਾਂ ਇਹ ਬਾਈ ਸੇਲ ਕਰ ਦਿੰਦੇ ਆ। ਤੇ ਚੰਗੀ ਸਾਂਭ ਸੰਭਾਲ ਆ ਪਸ਼ੂਆਂ ਦੀ ਤੇ ਚੰਗੇ ਦੁੱਧ ਰਿਕਾਰਡ ਆ ਤੇ ਚੰਗੇ ਸੀਮਨਾਂ ਦੇ ਜਾਨਵਰ ਆ ਬਾਈ ਕੋਲੇ, ਤੁਸੀਂ ਦੇਖ ਸਕਦੇ ਹੋ ਸਾਰੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋਸਤੋ ਸਾਹੀਵਾਲ ਇੱਕ ਵਹਿੜ ਤੁਹਾਨੂੰ ਵਿਖਾ ਰਹੇ ਆ, ਇਹ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ। ਤੇ ਆਓ ਦੋਸਤੋ, ਲੈਨੇ ਆ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਯਾਦਵਿੰਦਰ ਸਿੰਘ।
ਯਾਦਵਿੰਦਰ। ਯਾਦਵਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
98723।
98723।
22069।
22069।
ਹਾਂਜੀ।
ਇਹ ਬਾਈ ਵਹਿੜ ਆਪਣੇ ਘਰ ਦੀ ਹੈ ਜੀ?
ਹਾਂਜੀ, ਹਾਂਜੀ।
ਤੇ ਪਹਿਲਾ ਸੂਆ ਸੂੰਦੀ ਆ?
ਹਾਂਜੀ, ਹਾਂ।
ਠੀਕ ਹੈ। ਤੇ ਬਾਈ ਕਿੰਨੇ ਕੁ ਦਿਨ ਲੈਂਦੀ ਆ?
ਇਹ ਵੀ ਹਫ਼ਤਾ ਲੈ ਜਾਊਗੀ।
ਇੱਕ ਹਫ਼ਤਾ।
ਹਾਂਜੀ।
ਤੇ ਬਾਈ ਇਹਦੀ ਮਾਂ ਤੁਹਾਡੇ ਕੋਲੇ ਸੀ ਤੇ ਕਿੰਨਾ ਕੁ ਉਹਨੇ ਦੁੱਧ ਕੱਢਿਆ ਪੀਕ ਲੈਵਲ ਤੇ?
ਉਹਨੇ ਵੀ 16-17 ਲੀਟਰ ਦਿੱਤਾ।
16-17। ਇਹ ਪਹਿਲੇ ਸੂਏ ਬਾਈ ਕਿੰਨਾ ਕੱਢ ਦੂਗੀ ਦੁੱਧ?
14 ਕੁ ਤਾਂ ਕੱਢੂ ਆਰਾਮ ਨਾਲ।
14 ਲੀਟਰ। ਠੀਕ ਹੈ ਬਾਈ। ਲਓ ਵੀ ਹਫ਼ਤੇ ਦੀ ਕੱਚੀ ਆ। ਤੇ ਸੀਮਨ ਬਾਈ ਇਹਦੇ ਕਿਹੜਾ ਭਰਾਇਆ ਹੋਇਆ?
ਸੀਮਨ ਬਾਈ ਡਾਕਟਰ ਤੋਂ ਭਰਾਇਆ ਯਾਰ, ਸਾਹੀਵਾਲ ਦਾ।
ਸਾਹੀਵਾਲ ਦਾ।
ਹਾਂਜੀ, ਕੋਈ ਰਿਕਾਰਡ ਨਹੀਂਗਾ ਉਹਦਾ ਸਾਡੇ ਕੋਲੇ।
ਠੀਕ ਹੈ, ਕੋਈ ਗੱਲ ਨਹੀਂ, ਜੇ ਰਿਕਾਰਡ ਨਹੀਂ ਤਾਂ ਬਾਕੀ ਤੁਹਾਡੇ ਪਸ਼ੂ ਦੇਖ ਕੇ ਹੀ ਪਤਾ ਲੱਗ ਜਾਣਾ ਅਗਲੇ ਨੂੰ ਵੀ ਚੰਗੇ ਸੀਮਨ ਬਾਈ ਜੀ ਹਰੇਕ ਪਸ਼ੂ ਦੇ ਭਰਾਉਂਦੇ ਆ। ਮੂੰਹ ਮੱਥਾ ਤੁਹਾਨੂੰ ਦੋਸਤੋ ਦਿਖਾਵਾਂਗੇ, ਸੀਲ ਸਲੱਗ ਦੋਸਤੋ ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਵੈੱਡ ਬਾਡੀ ਆ ਤੇ ਸੀਲ ਸਲੱਗ ਤੁਸੀਂ ਦੇਖ ਸਕਦੇ ਹੋ। ਬਾਈ ਬਿਨਾਂ ਨਿਆਣੇ ਤੋਂ ਹੱਥ ਲਾ ਰਿਹਾ। ਸਾਹੀਵਾਲ ਦੇ ਵਿੱਚ ਇਹ ਗੁਣ ਦੋਸਤੋ ਬਹੁਤ ਘੱਟ ਮਿਲਣਗੇ ਤੁਹਾਨੂੰ। ਤੇ ਢਿੱਲ ਤੁਹਾਨੂੰ ਦਿਖਾਉਣੇ ਆ ਦੋਸਤੋ, ਢਿੱਲ ਬਾਈ ਵਿਖਾ ਦੀ ਮਾੜੀ ਜਿਹੀ ਲੇਵੇ ਦੀ। ਦੇਖ ਸਕਦੇ ਹੋ ਦੋਸਤੋ, ਪੈਰ ਚੌੜੇ ਕਰਕੇ ਖੜ ਗਈ ਆ ਵਹਿੜ ਤੇ ਆ ਜਿਹੜੀ ਢਿੱਲ ਆ, ਇਹ ਸਾਰੀ ਇਹਨੇ ਢਿੱਲ ਆ ਇਹ ਕਵਰ ਕਰਨੀ ਆ। ਦੇਖ ਸਕਦੇ ਹੋ ਮੈਂ ਹੱਥ ਲਾ ਰਿਹਾ ਦੋਸਤੋ, ਨਹੀਂ ਬਗਾਨੇ ਪਸ਼ੂ ਨੂੰ ਸਾਹੀਵਾਲ ਨੇੜੇ ਨਹੀਂ ਆਉਣ ਦਿੰਦਾ ਬੰਦੇ ਨੂੰ। ਬਗਾਨਾ ਬੰਦਾ ਪਸ਼ੂ ਵੇਖ ਕੇ ਡਰ ਜਾਂਦਾ ਤੇ ਪਰ ਇਹ ਕਰਮਾਂ ਵਾਲੀ ਚਾਰੇ ਪੈਰ ਗੱਡ ਕੇ ਖੜੀ ਆ। ਥਣਾਂ ਤੋਂ ਥਣ ਦੀ ਵਿੱਥ ਚੰਗੀ ਆ ਦੋਸਤੋ ਤੇ ਲੇਵਾ ਬਹੁਤ ਸ਼ਾਨਦਾਰ ਆ ਤੇ ਧੁੰਨੀ। ਤੇ ਇੱਧਰ ਦੋਸਤੋ ਤੁਸੀਂ ਦੇਖ ਸਕਦੇ ਹੋ ਝਾਲਰ ਤੇ ਮੂੰਹ ਮੱਥਾ ਪਿਓਰ ਸਾਹੀਵਾਲ ਆ ਦੋਸਤੋ, ਘਰੇ ਰੱਖਣ ਵਾਲੀ ਆ। ਜਿਨ੍ਹਾਂ ਦੇ ਛੋਟੇ ਬੱਚੇ ਆ ਦੋਸਤੋ, ਉਹਨਾਂ ਦੇ ਘਰੇ ਇਹ ਤੁਸੀਂ ਰੱਖ ਸਕਦੇ ਆ, ਕਿਉਂਕਿ ਲੱਤ ਕਰਮਾਂ ਵਾਲੀ ਹਿਲਾਉਂਦੀ ਨਹੀਂ ਗੀ ਬਿਲਕੁਲ ਵੀ। ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ।
ਧੁੰਨੀ ਵੀ ਉਸੇ ਤਰ੍ਹਾਂ ਦੋਵੇਂ ਪਾਸਿਓਂ ਦੇਖ ਸਕਦੇ ਹੋ ਤੁਸੀਂ। ਤੇ ਥਣ ਤੋਂ ਥਣ ਦਾ ਸਾਈਜ਼ ਗੈਪ ਬਹੁਤ ਹੀ ਜ਼ਿਆਦਾ ਚੰਗਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਮੋਟਾ ਮੋਟਾ ਥਣ ਆ ਤੇ ਮੁੱਠੀ ਦੀ ਚੁਆਈ ਵਾਲਾ ਬਣਨਾ ਇਹਨੇ। ਰਾਜੀ ਪਲੀ ਚੰਗੀ ਆ ਦੋਸਤੋ, ਆ ਕੇ ਤੁਸੀਂ ਦੇਖੋਗੇ ਤਾਂ ਵਹਿੜ ਤੁਹਾਡੇ ਪਸੰਦ ਆਊਗੀ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ। ਲਓ ਵੀ ਸੱਜਣੋ, ਸ਼ਾਨਦਾਰ ਸਾਹੀਵਾਲ ਤੁਹਾਨੂੰ ਵੇਖਣ ਨੂੰ ਵੱਛੀ ਮਿਲੀ ਆ। ਦਰਸ਼ਨ ਕਰ ਲਓ ਦੋਸਤੋ, ਬਹੁਤ ਹੀ ਵਧੀਆ ਵੱਛੀ ਆ, ਸੀਲ ਸਲਾਗਾ। ਇਹ ਦੇਖ ਸਕਦੇ ਹੋ ਹਵਾਨਾ ਬਹੁਤ ਹੀ ਜ਼ਿਆਦਾ ਵਧੀਆ ਬਣਾਉਣਾ ਇਹਨੇ। ਲੈ ਆਓ ਜੀ। ਲਓ ਵੀ ਮਿੱਤਰੋ, ਨਹੀਂ ਇਹਨਾਂ ਸਾਹੀਵਾਲ ਗਾਈਆਂ ਦੇ ਵਿੱਚ ਘਤਿੱਤਾਂ ਹੁੰਦੀਆਂ, ਇਹਦੇ 'ਚ ਇੱਕ ਵੀ ਘਤਿੱਤ ਨਹੀਂ ਗੀ। ਆਰਾਮਦਾਰੀ ਨਾਲ ਤੁਰੀ ਜਾਂਦੀ ਆ। ਤੇ ਥਣ ਹਵਾਨੇ ਨੂੰ ਮੈਂ ਹੱਥ ਲਾ ਕੇ ਵਿਖਾਇਆ ਤੁਹਾਨੂੰ, ਬਾਹਰ ਹੀ ਬੰਨ੍ਹ ਦੇ ਬਾਈ। ਲਓ ਵੀ ਸੱਜਣੋ, ਬਹੁਤ ਭਾਰੀ ਪਿੱਠ ਪੁੜਾ ਤੇ ਢਿੱਲਾ ਪਿੰਡਾ ਦੋਸਤੋ ਸਾਹੀਵਾਲ ਦਾ ਜਿਵੇਂ ਹੁੰਦਾ। ਚੰਗੇ ਕੱਦ ਕਾਠ ਚ ਆ ਦੋਸਤੋ ਤੇ ਪਿਓਰ ਸਾਹੀਵਾਲ ਚ ਆ। ਬਾਕੀ ਪਸ਼ੂ ਬਾਈ ਦੇ ਬਹੁਤ ਹੀ ਸ਼ਾਨਦਾਰ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਇੱਧਰ ਜਰਸੀ ਵੈੜ ਖੜੀ ਆ ਗੱਭਣ ਤੇ ਇਹਦੇ ਨਾਲ ਹੀ ਇੱਕ ਜਰਸੀ ਹੋਰ ਖੜੀ ਆ। ਪੰਜਾਬ ਦੇ ਪਸ਼ੂ ਆ ਇਹ ਤੇ ਬਾਈ ਦਾ ਖੇਤੀਬਾੜੀ ਦਾ ਕੰਮ ਆ ਦੋਸਤੋ, ਘਰੇਲੂ ਪਸ਼ੂ ਆ ਬਾਈ ਦੇ ਤੇ ਪ੍ਰੋਪਰ ਸਾਰੇ ਚੰਗੇ ਸੀਮਨਾਂ ਦੇ ਬੱਚੇ ਆ, ਚੰਗੇ ਸੀਮਨਾਂ ਦੇ ਜਾਨਵਰ ਆ ਇਹ। ਇੱਧਰ ਆ HF ਵੱਛੀ ਖੜੀ ਆ, ਇਹਦੇ ਅਗਲੇ ਪਾਸੇ ਦੋਸਤੋ ਇੱਕ ਹੋਰ ਜਰਸੀ ਵੈੜ ਖੜੀ ਆ। ਹਾਂ ਯਾਦਵਿੰਦਰ ਬਾਈ, ਮੁੱਲ ਕੀ ਇਹਦਾ ਰੱਖਿਆ ਫਿਰ ਆਪਾਂ?
ਮੁੱਲ ਬਾਈ 68,000।
68,000 ਚੋਂ ਮਾਣ ਤਾਨ ਬਾਈ ਹੋ ਜੂ ਥੋੜਾ ਬਹੁਤਾ?
ਥੋੜਾ ਬਹੁਤਾ ਹੋ ਜੂ ਬਾਈ।
ਲਓ ਵੀ ਮਿੱਤਰੋ, ਬਾਹਲਾ ਹਲਾ ਨਹੀਂ ਵਲਿਆ ਬਾਈ ਨੇ, 68,000 ਮੁੱਲ ਕੀਤਾ। ਸੀਲ ਸਲੱਗ ਬਹੁਤ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਚਾਰੇ ਪੈਰ ਗੱਡੀ ਖੜੀ ਆ ਕਰਮਾਂ ਵਾਲੀ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।